ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ PB37 Media. 2024 ਜਿੱਥੇ back to back Punjabi films release ਹੋ ਰਹੀਆਂ, ਉੱਥੇ ਹੀ ਲੋਕਾਂ ਨੂੰ ਆਲਵੇਜ਼ ਇੰਤਜ਼ਾਰ ਰਹਿੰਦਾ ਕਿ Gippy Grewal ਆਪਣੀ ਨਵੀਂ ਫਿਲਮ ਲੈ ਕੇ ਕਦੋਂ ਆਉਣਗੇ, ਕਿਉਂਕਿ Gippy Grewal ਇੱਕ ਅਜਿਹਾ ਸੁਪਰਸਟਾਰ ਆ ਪੰਜਾਬੀ ਇੰਡਸਟਰੀ ਦਾ ਜਿਹੜਾ ਕਿ ਸਾਲ ਦੇ ਵਿੱਚ ਸਭ ਤੋਂ ਵੱਧ ਫਿਲਮਾਂ ਬਣਾਉਂਦਾ ਹੈ। ਤੇ ਹੁਣ ਵਾਰਨਿੰਗ ਨੇ ਜਿਹੜੀ ਸਾਰੇ ਥੀਏਟਰਾਂ ਦੇ ਵਿੱਚ ਪੂਰੀ ਧੂਮ ਮਚਾ ਦਿੱਤੀ ਤੇ ਉਸ ਤੋਂ ਬਾਅਦ ਹੰਬਲ ਮੋਸ਼ਨ ਪਿਕਚਰਸ ਸਾਰੇਗਾਮਾ ਦੇ ਨਾਲ ਆਪਣੀ ਫਿਲਮਸ ਲੈ ਕੇ ਆ ਰਿਹਾ, ਜਿਸ ਦਾ ਨਾਂ ਹੈ ਜੀ shinda Shinda No Papa। ਹਾਂਜੀ, ਤੁਸੀਂ ਨਾਮ ਤੋਂ ਕਲੀਅਰ ਹੋ ਗਏ ਹੋਵੋਗੇ ਕਿ ਇਹ ਫਿਲਮ Gippy Grewal ਦੇ ਛੋਟੇ ਸ਼ਹਿਜ਼ਾਦੇ ਸ਼ਿੰਦੇ ਗਰੇਵਾਲ ਦੀ ਕਹਾਣੀ ਆ। ਜਿਵੇਂ ਕਿ ਪਹਿਲਾਂ ਵੀ ਇਸ ਫਿਲਮ ਦੇ ਪੋਸਟਰ ਰਿਲੀਜ਼ ਕੀਤੇ ਗਏ ਸੀ ਤੇ ਅੱਜ ਵੀ ਫਾਈਨਲ ਇਸ ਫਿਲਮ ਦਾ ਪੋਸਟਰ ਇੱਕ ਹੋਰ ਰਿਲੀਜ਼ ਹੋ ਗਿਆ, ਜਿਹਦੇ ਵਿੱਚ shinda grewal, Gippy Grewal ਤੇ ਆਪਾਂ ਗੱਲ ਕਰੀਏ ਬੰਬੇ ਤੋਂ Hina Khan ਆਪਣਾ ਡੈਬਿਊ ਕਰਨ ਜਾ ਰਹੇ ਇਸ ਫਿਲਮ ਦੇ ਵਿੱਚ, ਉਹ ਨਜ਼ਰ ਆਉਣਗੇ। ਤੇ ਇਹ ਫਿਲਮ 10 ਮਈ 2024 ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਤੇ ਇਹ ਫਿਲਮ ਨੂੰ ਲਿਖਿਆ ਜੀ ਨਰੇਸ਼ ਕਥੂਰੀਆ ਜੀ ਨੇ ਤੇ ਇਸ ਫਿਲਮ ਦੇ ਹਜੇ ਤੱਕ ਕੋਈ ਹੋਰ ਲੁੱਕ, ਟੀਜ਼ਰ ਜਾਂ trailer ਸਾਹਮਣੇ ਨਹੀਂ ਆਇਆ। ਇਸ ਕਰਕੇ ਲੋਕਾਂ ਦੇ ਦਿਲ ਦੇ ਵਿੱਚ ਕਾਫੀ ਐਕਸਾਈਟਮੈਂਟ ਹੈ, ਕਿਉਂਕਿ ਇੱਕ ਬੱਚੇ ਦੀ ਕਹਾਣੀ ਨੂੰ ਕਿਸ ਤਰ੍ਹਾਂ ਦਿਖਾਇਆ ਜਾਊਗਾ ਜਾਂ ਟਾਈਟਲ ਕਿਸੇ ਹੋਰ ਚੀਜ਼ ਨਾਲ ਰਿਲੇਟ ਕਰਦਾ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੇਗਾ। shinda grewal ਜਿਹੜਾ ਕਿ ਆਪਣੀਆਂ ਪਹਿਲੀਆਂ ਦੋ ਫਿਲਮਾਂ, ਚਾਹੇ ਆਪਾਂ ਗੱਲ ਕਰ ਲਈਏ ਜਿਹੜੀ ਉਹਨੇ ਦਿਲਜੀਤ ਦੋਸਾਂਝ ਦੇ ਨਾਲ ਹੌਸਲਾ ਰੱਖ ਕੀਤੀ ਸੀਗੀ ਤੇ ਉਸ ਤੋਂ ਪਹਿਲਾਂ ਜਦੋਂ ਉਹਨੇ ਆਪਣਾ ਡੈਬਿਊ ਕੀਤਾ ਸੀ ਅਰਦਾਸ ਕਰਾਂ ਵਿੱਚ, ਆਪਣੀ ਐਕਟਿੰਗ ਦਾ ਲੋਹਾ ਮਨਵਾ ਚੁੱਕਾ ਕਿ ਉਹ ਇੰਨੀ ਛੋਟੀ ਉਮਰ ਦੇ ਵਿੱਚ ਹੀ ਕਿੰਨਾ ਕਾਬਿਲ ਅਦਾਕਾਰ ਆ। ਤੇ Hina Khan ਦੀ ਐਕਟਿੰਗ ਦਾ ਕੌਣ ਨਹੀਂ ਜਾਣਦਾ, ਕਿੰਨੇ ਸਾਲ ਉਹਨਾਂ ਨੇ ਟੀਵੀ ਦੇ ਉੱਪਰ ਰਾਜ ਕੀਤਾ ਹੈ। ਤੇ Gippy Grewal ਬਾਰੇ ਤਾਂ ਗੱਲ ਕਹਿਣਾ ਹੀ ਕੋਈ ਗਲਤ ਆ, ਕਿਉਂਕਿ ਇੰਨਾ ਜ਼ਿਆਦਾ ਐਕਸਪੀਰੀਅੰਸ, ਇੰਨੀਆਂ ਜ਼ਿਆਦਾ ਫਿਲਮਾਂ ਪ੍ਰੋਡਿਊਸ ਕਰ ਚੁੱਕੇ, ਇੰਨੀਆਂ ਜ਼ਿਆਦਾ ਫਿਲਮਾਂ ਬਣਾ ਚੁੱਕੇ ਆ ਕਿ ਉਹ ਤਾਂ ਐਕਟਿੰਗ ਦੀ ਜਿਹੜੀ ਆਪਾਂ ਕਹਿੰਦੇ ਨੇ ਕਿ ਕਲਾਸ ਹੁੰਦੀ ਹੈ, ਯੂਨੀਵਰਸਿਟੀ ਹੁੰਦੀ ਹੈ, ਉਹਨੂੰ ਤਾਂ ਪਾਰ ਹੀ ਕਰ ਚੁੱਕੇ। ਸੋ ਫਾਈਨਲੀ ਅਸੀਂ ਬਹੁਤ ਐਕਸਾਈਟਡ ਆ shinda Shinda No Papa ਨੂੰ ਲੈ ਕੇ। ਦੇਖਦੇ ਦਾ ਟੀਜ਼ਰ ਦਾ trailer ਕਦੋਂ ਆਉਂਦਾ। ਬਟ ਹਜੇ ਤੱਕ ਦੀ ਨਿਊਜ਼ ਇਹ ਹੈ ਕਿ 10 ਮਈ 2024 ਨੂੰ ਫਿਲਮ ਆ ਰਹੀ ਆ shinda Shinda No Papa।